ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਪ੍ਰਚਾਰ ਸਿਖਰਾਂ ਤੇ ਹੈ। ਇਸ ਦੌਰਾਨ ਭਾਜਪਾ ਉਮੀਦਵਾਰਾਂ ਨੂੰ ਕਿਸਾਨਾਂ ਦੇ ਵਿਰੋਧ ਦਾ ਭਾਰੀ ਸਾਹਮਣਾ ਕਰਨਾ ਪੈ ਰਿਹਾ ਹੈ। ਜੀ ਹਾਂ, ਲਗਾਤਾਰ ਕਿਸਾਨ ਪਿੰਡਾਂ ਦੇ ਵਿੱਚ ਭਾਜਪਾ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ ਤੇ ਇਸ ਦੌਰਾਨ ਜੇਕਰ ਗੱਲ ਕਰੀਏ ਤਾਂ ਭਾਜਪਾ ਤੋਂ ਤਰਨਜੀਤ ਸੰਧੂ ਨੂੰ ਕਿਸਾਨਾਂ ਦੇ ਭਾਰੀ ਵਿਰੋਧ ਦਾ ਸਾਹਮਣਾ ਕਰਨਾ ਪਿਆ। ਜੀ ਹਾਂ, ਉਸ ਦੀ ਗੱਡੀ ਪਿੱਛੇ ਕਿਸਾਨ ਵੀ ਨੱਠੇ ਨੇ। ਕਿਸਾਨ ਵੱਲੋਂ ਭਾਜਪਾ ਦੇ ਨੁਮਾਇੰਦਿਆਂ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਵੋਟਾਂ ਮੰਗਣ ਆਉਣ ਤੇ ਸਵਾਲ ਕੀਤੇ ਜਾ ਰਹੇ ਨੇ ਤੇ ਭਾਜਪਾ ਲੀਡਰ ਤਰਨਜੀਤ ਸੰਧੂ ਨੂੰ ਵੀ ਕਿਸਾਨ ਸਵਾਲ ਪੁੱਛਣ ਜਾ ਰਹੇ ਸੀ ਤੇ ਉਹਨਾਂ ਖਿਲਾਫ ਨਾਅਰੇਬਾਜ਼ੀ ਵੀ ਕਿਸਾਨਾਂ ਵੱਲੋਂ ਕੀਤੀ ਗਈ। ਇਸ ਮੌਕੇ ਤਰਨਜੀਤ ਸੰਧੂ ਉੱਥੋਂ ਗੱਡੀ 'ਚ ਚਲੇ ਗਏ। ਇਸ ਮੌਕੇ ਸਵਾਲਾਂ ਤੋਂ ਭੱਜਣ ਤੇ ਉਹਨਾਂ ਦਾ ਜ਼ਬਰਦਸਤ ਵਿਰੋਧ ਹੋ ਗਿਆ। ਕਿਸਾਨ ਸ਼ਾਂਤਮਈ ਤਰੀਕੇ ਦੇ ਨਾਲ ਸਵਾਲ ਕਰਨ ਨੂੰ ਲੈ ਕੇ ਆਪਣੀ ਗੱਲ ਤੇ ਡਟੇ ਰਹੇ ਤਾਂ ਪੁਲਿਸ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਰਹੀ। ਕਿਸਾਨਾਂ ਨੇ ਕਿਹਾ ਕਿ ਅਸੀਂ ਪ੍ਰਸ਼ਾਸਨ ਦੇ ਰਾਹੀਂ ਸੁਨੇਹਾ ਭੇਜਿਆ ਕਿ ਭਾਜਪਾ ਆਗੂ ਸਾਡੇ ਨਾਲ ਸਵਾਲ ਜਵਾਬ ਕਰੇ, ਪਰ ਭਾਜਪਾ ਉਮੀਦਵਾਰ ਸਾਡੇ ਨਾਲ ਸਵਾਲ ਜਵਾਬ ਕਰਨ ਤੋਂ ਭੱਜ ਰਹੇ ਨੇ।
ਅੱਜ B J P ਦਾ ਕੈਂਡੀਡੇਟ ਤਰਨਜੀਤ ਸੰਧੂ, ਜਿਹਦਾ ਆਪਣਾ ਰਾਮਦਵਾਲੀ ਪਿੰਡ ਜੋਨ ਟਾਹਲੀ ਸਾਹਿਬ ਦੇ ਵਿੱਚ ਪ੍ਰੋਗਰਾਮ ਸੀ ਤੇ ਕਿਸਾਨ ਮਜ਼ਦੂਰ ਉੱਥੇ ਇਕੱਠੇ ਹੋ ਕੇ ਸਵਾਲਾਂ ਦੇ ਜਵਾਬ ਪੁੱਛਣ ਲਈ ਉਹਨੂੰ ਗਏ ਸੀ, ਪਰ ਤਰਨਜੀਤ ਸੰਧੂ ਨੇ ਗੱਡੀ ਨਹੀਂ ਰੋਕੀ। ਉਹਨਾਂ ਨੇ ਸਵਾਲਾਂ ਦੇ ਜਵਾਬ ਕੋਈ ਸਾਨੂੰ ਦਿੱਤਾ ਨਹੀਂ ਆ ਤੇ ਉੱਥੋਂ ਬਿਨਾਂ ਸਵਾਲਾਂ ਦੇ ਜਵਾਬ ਦਿੱਤੇ ਰਾਮਦਵਾਲੀ ਤੋਂ ਨਿਕਲ ਕੇ ਉਦੋਕੇ ਗਏ ਆ। ਅਸੀਂ ਫਿਰ ਉਦੋਕੇ ਵੀ ਗਏ ਆ, ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਸੀ ਕਿ ਸਾਡੇ ਸਵਾਲਾਂ ਦੇ ਜਵਾਬ ਇਹਨਾਂ ਤੋਂ ਦਵਾ ਦਿਓ, ਪਰ ਉਦੋਕੇ ਤੋਂ ਵੀ ਤਰਨਜੀਤ ਸੰਧੂ ਨੇ ਕੋਈ ਸਵਾਲਾਂ ਦਾ ਜਵਾਬ ਨਹੀਂ ਦਿੱਤਾ।
ਪ੍ਰਸ਼ਾਸਨ ਦਾ ਕੀ ਰਵੱਈਆ ਰਿਹਾ ਜੀ?
ਸਵਾਲਾਂ ਤੋਂ ਸਵਾਲਾਂ ਤੋਂ ਇਹ ਭਗੌੜੇ ਹੋਏ ਆ। ਭਗੌੜੇ ਹੋ ਕੇ ਫਿਰ ਇਹ ਟਾਹਲੀ ਸਾਹਿਬ ਆਏ ਆ, ਤੋਂ ਟਾਹਲੀ ਸਾਹਿਬ ਉੱਥੇ ਵੀ ਆਇਆ। ਟਾਹਲੀ ਸਾਹਿਬ ਤੋਂ ਅੱਗੇ ਫਿਰ ਇਹ ਅਸੀਂ ਬਾਬਾ ਬੁੱਢਾ ਦੇ ਨਜ਼ਦੀਕ ਖੜੇ ਆ, ਜਿੱਥੇ ਕਿ ਜੋਨ ਬਾਬਾ ਬੁੱਢਾ ਸਾਹਿਬ ਜੀ ਦੇ ਕਿਸਾਨ ਮਜ਼ਦੂਰ ਵੀ ਇਕੱਠੇ ਹੋਏ ਆ ਤੇ ਉੱਥੇ ਵੀ ਅਸੀਂ ਇਹਨਾਂ ਦਾ ਅਮਨ ਸ਼ਾਂਤੀ ਦੇ ਨਾਲ ਵਿਰੋਧ ਕੀਤਾ ਵਾ, ਪਰ ਉੱਥੇ ਵੀ ਇਹ ਤਰਨਜੀਤ ਸੰਧੂ ਨੇ ਰੁਕਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਸਵਾਲਾਂ ਦੇ ਜਵਾਬਾਂ ਤੋਂ ਭੱਜਦੇ ਹੋਏ ਰੁਕੇ ਨਹੀਂ। ਦੇਖੋ ਜੀ, ਜੋ ਪ੍ਰਸ਼ਾਸਨ ਦਾ ਰਵੱਈਆ ਵਾ, ਪ੍ਰਸ਼ਾਸਨ ਨੂੰ ਇੱਕ ਬੇਨਤੀ ਕੀਤੀ ਵੀ ਸਾਡੇ ਨਾਲ ਸਵਾਲਾਂ ਦੇ ਜਵਾਬ ਕਰਾ ਦਿਓ, ਉਹਨਾਂ ਨੂੰ ਕਹੋ, ਪਰ ਉਹਨਾਂ ਨੇ ਸਾਡੇ ਨਾਲ ਸਵਾਲਾਂ ਦੇ ਜਵਾਬ ਸਵਾਲ ਜਵਾਬ ਨਹੀਂ ਕਰਾਏ।
Subscribe to One India channel and never miss an update.